ਮੈਂ ਭਾਜੀ punjabpolice ਵਿੱਚ cid ਵਿਭਾਗ 'ਚ ਜਿਹੜਾ ਡੇਰਾ ਬਾਬਾ ਨਾਨਕ ਡਿਊਟੀ ਕਰਦਾ ਜੀ। ਦੇ ਬੇਸ ਤੇ ਨੌਕਰੀ ਲਈ ਹੈ। ਨੈਸ਼ਨਲ ਫੁੱਟਬਾਲ ਮੈਂ ਖੇਲਿਆ ਆ, ਪਲੇਅਰ ਆ। ਕਰਨਾ ਪੁਲਿਸ ਚੌਂਕੀ ਪੈਂਦੀ ਹੈ ਜੀ ਫਤਿਹਗੜ੍ਹ ਚੂੜੀਆਂ ਦੇ ਅਧੀਨ ਜਿਹੜੀ। ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਵਾ। ਗੁੱਝੀਆਂ ਸੱਟਾਂ ਬਹੁਤ ਸਾਰੀਆਂ ਲਾਈਆਂ, ਧੱਕੇਸ਼ਾਹੀ ਕੀਤੀ ਹੈ। ਮੈਨੂੰ ਦੱਸਿਆ ਜਾਏ, 30 ਸਾਲ ਹੋ ਗਏ ਨੌਕਰੀ 24 ਕਰਦੇ ਨੂੰ, 24 ਸਾਲ ਹੋ ਗਏ ਨੇ punjabpolice ਜੌਬ ਕਰਦੇ ਨੂੰ। ਜਾਣਦਾ ਜੀ, ਸਾਰੇ ਬੰਦਿਆਂ ਨੂੰ ਪਛਾਣ ਜਾਣਦੇ, ਮੈਨੂੰ ਵੀ ਉਹ ਬੰਦੇ ਜਾਣਦੇ। ਸ਼ੁਰੂ ਕਰ ਦਿੱਤਾ ਤੇ ਮੈਨੂੰ ਮਾਰ ਕੇ ਇੱਕ ਹਿਸਾਬ ਨਾਲ ਸੁੱਟ ਗਏ ਆ ਉਹ। ਖਿਲਾਫ ਕੋਈ ਕੰਪਲੇਂਟ ਨਹੀਂ ਗਈ ਥਾਣੇ ਦੇ ਵਿੱਚ। ਕੁਛ ਨਹੀਂ, ਰੰਜਿਸ਼ਬਾਜੀ ਨਹੀਂ ਮੇਰੀ ਕਿਸੇ ਨਾਲ, ਕੋਈ ਵੈਰ ਨਹੀਂ ਗਾ, ਕਿਸੇ ਵਿਰੋਧ ਨਹੀਂ ਗਾ, ਕਿਸੇ ਨਾਲ ਮੇਰਾ ਕੋਈ ਲੜਾਈ ਝਗੜਾ ਨਹੀਂ ਗਾ। ਕੋਈ ਥਰਡ ਪਰਸਨ ਹੈਗਾ ਜਿਹਨੇ ਇਹਨਾਂ ਨੂੰ ਕਿਹਾ ਵਾ ਜਾਂ ਪੈਸੇ ਦਿੱਤੇ ਆ ਤਾਂ ਇਹਨਾਂ ਨੇ ਆ ਕੇ ਏਦਾਂ ਏਡੀ ਵੱਡੀ ਕਾਰਵਾਈ ਕੀਤੀ ਆ। ਤਾਂ ਪੁਲਿਸ ਤੇ ਛਡਾਉਂਦੀ ਆ, ਬੰਦੇ ਬਚਾਉਂਦੀ ਆ ਤੇ ਬਟ ਮਾਰ ਦਿੰਦੀ, ਗੁੰਡਾਗਰਦੀ ਕਰਦੀ ਆ, ਸ਼ਰੇਆਮ ਆ ਕਰੇ ਇਹਨਾਂ ਨੇ ਗੁੰਡਾਗਰਦੀ ਕੀਤੀ ਸਾਡੇ ਇੱਥੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਦਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਕਾਲਾ ਅਫਗਾਨਾ ਦਾ ਰਹਿਣ ਵਾਲਾ ਜੀ।
ਤੇ ਕੀ ਕੰਮ ਕਰਦੇ ਸੀ?
ਮੈਂ ਭਾਜੀ punjabpolice ਵਿੱਚ cid ਵਿਭਾਗ 'ਚ ਜਿਹੜਾ ਡੇਰਾ ਬਾਬਾ ਨਾਨਕ ਡਿਊਟੀ ਕਰਦਾ ਜੀ।
ਕੀ ਮਸਲਾ ਤੁਹਾਡਾ ਜਿਹੜਾ ਕਰਕੇ ਤੁਹਾਨੂੰ ਅੱਜ ਐਡਮਿਟ ਹਸਪਤਾਲ 'ਚ ਹੋਇਆ?
ਮੈਂ ਜੀ ਆਪਣਾ ਪਿੰਡ ਦਾ ਜਿਹੜਾ ਸਾਲਾਨਾ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਹਰ ਸਾਲ ਹੀ ਸਪੋਰਟਸ ਦਾ ਜਿਹੜਾ ਇਵੈਂਟ ਹੈ ਕਬੱਡੀ ਦਾ ਕਰਾਉਂਦਾ ਵਾਂ ਤੇ ਖੁਦ ਵੀ ਮੈਂ ਸਪੋਰਟਸ ਦੇ ਬੇਸ ਤੇ ਨੌਕਰੀ ਲਈ ਹੈ। ਨੈਸ਼ਨਲ ਫੁੱਟਬਾਲ ਮੈਂ ਖੇਲਿਆ ਆ, ਪਲੇਅਰ ਆ ਫੁੱਟਬਾਲ ਦਾ ਤੇ ਉਹਦੇ ਕਾਰਨ ਮੈਂ ਸਪੋਰਟਸ ਪ੍ਰੇਮੀ ਹੋਣ ਕਰਕੇ ਮੈਂ ਸਪੋਰਟਸ ਦੀਆਂ ਜਿਹੜੀਆਂ ਗਤੀਵਿਧੀਆਂ ਵਿੱਚ ਹਿੱਸਾ ਲੈਂਦਾ ਰਹਿੰਦਾ ਸੀ ਤੇ ਕਰਾਉਂਦਾ ਵੀ ਰਿਹਾ। ਬੱਚਿਆਂ ਨਾਲ ਪ੍ਰੇਮ ਹੈ ਮੈਨੂੰ, ਫੁੱਟਬਾਲ ਦੇ ਨਾਲ ਬੜਾ ਪ੍ਰੇਮ ਆ, ਕਬੱਡੀ ਨਾਲ ਪ੍ਰੇਮ ਆ। ਤੇ ਇਸ ਤਰ੍ਹਾਂ ਹੀ ਮੇਲੇ ਦਾ ਤੀਸਰਾ ਦਿਨ ਸੀਗਾ ਤੇ ਕਬੱਡੀ ਕਰਵਾ ਕੇ ਅਸੀਂ ਜਿਹੜਾ ਵਾਪਸ ਸ਼ਾਮ ਨੂੰ ਘਰ ਜਾ ਰਹੇ ਸੀ ਆਪਣੇ। ਸਾਰਾ ਕੁਝ ਸੰਪੰਨ ਹੋ ਗਿਆ ਸੀਗਾ ਮੇਲਾ ਤੇ ਸਾਡੇ ਘਰ ਦੇ ਬਾਹਰ ਬਾਹਰ ਜਿੱਥੇ ਸਾਡਾ ਕਾਲਜ ਦਾ ਗੇਟ ਆ, ਉਹਦੇ ਬਾਹਰ ਬਾਹਰ ਆ ਕੇ ਤੇ ਅਸੀਂ ਕੁਝ 10 ਦੋ ਚਾਰ ਜਣੇ ਬੰਦੇ ਖਲੋਤੇ ਗੱਲਾਂ ਬਾਤਾਂ ਕਰਦੇ ਸੀਗੇ ਮੇਲੇ ਸੰਬੰਧੀ ਤੇ ਜਿਹੜੇ ਇਹ ਪੁਲਿਸ ਮੁਲਾਜ਼ਮ ਆ ਆਪਣੇ ਲੋਕਲ ਜਿਹੜੇ ਸੀਗੇ, ਚੌਂਕੀ ਵਾਲੇ, ਕੋਈ ਪੀਸੀਆਰ ਵਾਲੇ ਜਿਹੜੇ ਆਏ ਆ।
ਕਿਹੜੀ ਪੁਲਿਸ ਚੌਂਕੀ ਪੈਂਦੀ?
ਇਹ ਕਾਲਾ ਅਫਗਾਨਾ ਪੁਲਿਸ ਚੌਂਕੀ ਪੈਂਦੀ ਹੈ ਜੀ ਫਤਿਹਗੜ੍ਹ ਚੂੜੀਆਂ ਦੇ ਅਧੀਨ ਜਿਹੜੀ ਪੁਲਿਸ ਚੌਂਕੀ ਆ। ਇਹ ਆਏ ਨੇ, ਇਹਨਾਂ ਨੇ ਆ ਕੇ ਸਾਨੂੰ ਕੋਈ ਗੱਲਬਾਤ ਪੁੱਛੀ ਨਹੀਂ, ਦੱਸੀ ਨਹੀਂ, ਬਸ ਸਾਡੇ ਆ ਕੇ ਦੁਆਲੇ ਹੋ ਗਏ ਆ। ਬਾਕੀ ਬੰਦੇ ਜਿਹੜੇ ਸੀ ਉਹ ਭੱਜ ਗਏ ਤੇ ਇਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਵਾ। ਓਨੇ ਚਿਰ ਨੂੰ ਲਾਲਾ ਲਾਲਾ ਰੌਲਾ ਪੈ ਗਿਆ ਤੇ ਲਾਗੋਂ ਜਿਹੜੇ ਸਾਡੇ ਹੋਰ ਬੰਦੇ ਸੀਗੇ ਡੇਰਿਆਂ ਵਾਲੇ, ਮੇਰੇ ਲਾਗੇ ਮੇਰਾ ਘਰ ਆ ਨਾਲ ਹੀ ਕਾਲਜ ਦੇ ਲਾਗੇ ਇੱਕ ਦੋ ਕਿੱਲੇ ਹਟਵਾਂ, ਉਹ ਆ ਗਏ। ਉਹਨਾਂ ਨੇ ਆ ਕੇ ਮੈਨੂੰ ਛਡਾਇਆ ਵਾ। ਬਾਅਦ ਚ ਮੇਰੀ ਜਿਹੜੀ ਵਾਈਫ ਸੀ ਆਈ ਆ, ਵਾਈਫ ਨੇ ਆ ਕੇ ਮੈਨੂੰ ਇਹਨਾਂ ਕੋਲ ਛਡਵਾਇਆ, ਬਚਾਇਆ। ਬਾਕੀ ਡੇਰੇ ਵਾਲੇ ਬੰਦੇ ਆਏ, ਮੇਰੇ ਕਾਫੀ ਸਾਰੀਆਂ ਇਹਨਾਂ ਨੇ ਸੱਟਾਂ, ਗੁੱਝੀਆਂ ਸੱਟਾਂ ਬਹੁਤ ਸਾਰੀਆਂ ਲਾਈਆਂ। ਮੇਰੇ ਨਾਲਾਂ 'ਚ ਇਹਨਾਂ ਨੇ ਸੱਟ ਮਾਰੀ ਆ, ਮੇਰੇ ਛਾਤੀ ਤੇ ਸੱਟ ਮਾਰੀ। ਮੇਰੇ ਕੋਲ ਬੋਲਿਆ ਨਹੀਂ ਜਾਂਦਾ ਹੈਗਾ ਜ਼ਿਆਦਾ, ਪਰ ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਧੱਕੇਸ਼ਾਹੀ ਕੀਤੀ ਹੈ। ਮੈਨੂੰ ਦੱਸਿਆ ਜਾਏ ਕਿਉਂ ਇਹਨਾਂ ਨੇ ਮੈਨੂੰ ਧੱਕੇਸ਼ਾਹੀ ਕੀਤੀ। ਮੈਨੂੰ 23 ਸਾਲ ਹੋ ਗਏ ਨੌਕਰੀ 24 ਕਰਦੇ ਨੂੰ, 24 ਸਾਲ ਹੋ ਗਏ ਨੇ punjabpolice ਜੌਬ ਕਰਦੇ ਨੂੰ। ਮੈਨੂੰ ਇਹਨਾਂ ਨੇ ਕਿਉਂ ਮਾਰਿਆ ਕੁੱਟਿਆ? ਮੇਰੀ ਕੀ ਗੁਨਾਹ ਸੀ?
ਛੱਡਦੇ ਜਿੰਨਾ ਤੁਹਾਡੀ ਮਾਰ
ਮੈਂ ਪਛਾਣਦਾ ਜੀ, ਸਾਰੇ ਬੰਦਿਆਂ ਨੂੰ ਪਛਾਣਦਾ ਉਹਨਾਂ ਨੂੰ, ਸਾਰੇ ਬੰਦਿਆਂ ਨੂੰ ਮੈਨੂੰ ਜਾਣਦੇ, ਮੈਨੂੰ ਵੀ ਉਹ ਬੰਦੇ ਜਾਣਦੇ। ਮੈਨੂੰ ਕਿਹਾ ਵੀ ਹੈ ਕਿ ਮੈਂ ਤੁਹਾਡਾ ਮੁਲਾਜ਼ਮ ਭਰਾ ਵਾਂ, ਮੈਨੂੰ ਦੱਸੋ ਗੱਲ ਕੀ ਹੈ, ਮੇਰਾ ਕਸੂਰ ਕੀ ਹੈ, ਮੈਂ ਤਾਂ ਆਪਣਾ ਕੀ ਮਾੜਾ ਕੀਤਾ ਵਾ। ਪਰ ਮੈਨੂੰ ਉਹਨਾਂ ਦੱਸਿਆ ਪੁੱਛਿਆ ਕੁਝ ਨਹੀਂ ਕਿ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਮਾਰ ਕੇ ਇੱਕ ਹਿਸਾਬ ਨਾਲ ਸੁੱਟ ਗਏ ਆ ਉਹ, ਤੇ ਆਪਣੇ ਬਹੁਤ ਜ਼ਿਆਦਾ ਮੇਰੇ ਨਾਲ ਧੱਕਾਸ਼ਾਹੀ ਕੀਤੀ ਮਾਰਿਆ। ਮੈਨੂੰ ਦੱਸਿਆ ਜਾਏ ਕਿ ਮੇਰਾ ਗੁਨਾਹ ਕੀ ਆ।
ਤੁਹਾਡੇ ਖਿਲਾਫ ਕਿਸੇ ਨੇ ਕੋਈ ਕੰਪਲੇਂਟ ਕਰਾਈ ਹੋਵੇ ਕਿਸੇ ਕਿਸਮ ਦੀ?
ਮੇਰੇ ਖਿਲਾਫ ਕੋਈ ਕੰਪਲੇਂਟ ਨਹੀਂ ਗੀ ਥਾਣੇ ਦੇ ਵਿੱਚ ਹੈਗੀ। ਮੇਰੇ ਖਿਲਾਫ ਕੋਈ ਵੀ ਕਿਸੇ ਨੇ ਕੁਛ ਨਹੀਂ, ਰੰਜਿਸ਼ਬਾਜੀ ਨਹੀਂ ਮੇਰੀ ਕਿਸੇ ਨਾਲ, ਕੋਈ ਵੈਰ ਨਹੀਂ ਗਾ, ਕਿਸੇ ਵਿਰੋਧ ਨਹੀਂ ਗਾ, ਕਿਸੇ ਨਾਲ ਮੇਰਾ ਕੋਈ ਲੜਾਈ ਝਗੜਾ ਨਹੀਂ ਗਾ। ਇਹੀ ਕਾਰਨ ਮੈਨੂੰ ਦੁੱਖ ਹੈ ਕਿ ਮੈਂ ਇੰਨਾ ਚਿਰ ਹੋ ਗਿਆ ਵਾ ਇਹ ਮੇਲਿਆਂ ਨੂੰ ਕਰਾਉਂਦਿਆਂ ਨੂੰ, ਤੇ ਮੈਨੂੰ ਇਹ ਬਿਨਾਂ ਵਜ੍ਹਾ ਮਾਰਿਆ ਕੁੱਟਿਆ ਵਾ, ਬਿਨਾਂ ਵਜ੍ਹਾ ਮੈਨੂੰ ਇਹ ਸੱਟਾਂ ਫੇਟਾਂ ਲਾ ਕੇ ਗਏ ਆ। ਕਿਉਂ ਲਾ ਕੇ ਗਏ ਆ? ਇਹਨਾਂ ਨੂੰ ਕਿਹੜੀ ਕੰਪਲੇਂਟ ਤੇ ਲਾ ਕੇ ਗਏ ਆ?
ਤੁਹਾਡੇ ਤੇ ਹਮਲਾ ਕਰਨ ਦੇ ਵਿੱਚ ਮਤਲਬ ਪੁਲਿਸ ਮੁਲਾਜ਼ਮ ਨੇ ਕਿ ਕੋਈ ਸਿਵਲ ਵੀ?
ਮੈਨੂੰ ਐ ਲੱਗਦਾ ਤੇ ਪਿੱਛੇ ਕੋਈ ਨਾ ਕੋਈ ਥਰਡ ਪਰਸਨ ਹੈਗਾ ਜਿਹਨੇ ਇਹਨਾਂ ਨੂੰ ਕਿਹਾ ਵਾ ਜਾਂ ਪੈਸੇ ਦਿੱਤੇ ਆ, ਤਾਂ ਇਹਨਾਂ ਨੇ ਆ ਕੇ ਏਡੀ ਵੱਡੀ ਕਾਰਵਾਈ ਕੀਤੀ ਆ। ਤਾਂ ਪੁਲਿਸ ਤੇ ਛਡਾਉਂਦੀ ਆ, ਬੰਦੇ ਬਚਾਉਂਦੀ ਆ ਤੇ ਮਾਰ ਦਿੰਦੀ, ਗੁੰਡਾਗਰਦੀ ਕਰਦੀ ਹੈ ਸ਼ਰੇਆਮ ਕਰੇ ਇਹਨਾਂ ਗੁੰਡਾਗਰਦੀ ਕੀਤੀ ਸਾਡੇ ਇੱਥੇ ਮਾਰਿਆ।
ਹਰਦਵਿੰਦਰ ਸਿੰਘ ਜੀ, ਹਰ ਬੰਦਾ ਜਿਹੜਾ ਵਾ ਉਹ ਪੁਲਿਸ ਦਾ ਆਸਰਾ ਲੈਂਦਾ ਵਾ। ਅੱਜ ਪੁਲਿਸ ਦੇ ਹੀ ਪੁਲਿਸ ਦਾ ਦੂਜੀ ਤੀਜੀ ਵਾਰਦਾਤ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਪਬਲਿਕ ਦੇ ਵਿੱਚ। ਇਹ ਪੁਲਿਸ ਜਿਹੜੀ ਆ ਉਹ ਆਪਣੇ ਹੀ ਬੰਦਿਆਂ ਦੇ ਉੱਤੇ ਇਦਾਂ ਹਮਲੇ ਕਰ ਰਹੀ ਹੈ। ਇਹਦੇ ਬਾਰੇ ਤੁਸੀਂ ਕੀ ਕਹੋਗੇ ਹੁਣ?
ਮੈਂ ਆਪ ਖੁਦ ਪਰੇਸ਼ਾਨ ਹਾਂ ਜੀ। ਮੈਂ ਆਪ ਇਹਨਾਂ ਨੂੰ ਕਹਿ ਰਿਹਾ ਕਿ ਮੈਂ ਖੁਦ ਮੁਲਾਜ਼ਮ ਆ, ਮੇਰੀ ਇਹਨਾਂ ਨੇ ਇੱਕ ਨਹੀਂ ਸੁਣੀ ਹੈਗੀ। ਮੈਂ ਇਹਨਾਂ ਨੂੰ ਹਟਾਉਂਦਾ ਰਹਿ ਗਿਆ। ਮੇਰੀ ਇਹਨਾਂ ਨੇ ਪੱਗ ਲਾਹ ਦਿੱਤੀ ਹੈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਉੱਥੇ। ਮੈਨੂੰ ਕਣਕ ਦੇ ਵਿੱਚ ਮੈਂ ਸੁੱਟ ਲਿਆ ਇਹਨਾਂ ਨੇ ਥੱਲੇ, ਉੱਤੇ ਚਾਰ ਪੰਜ ਮੇਰੇ ਜਾਣੇ ਚੜ ਕੇ ਬਹਿ ਗਏ। ਹਨੇਰੇ ਦਾ ਟਾਈਮ ਸੀਗਾ, 8:30, 8, 8:30 ਦਾ ਵਕਤ ਸੀਗਾ ਕੁਝ, ਪਰ ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਰੋਲਿਆ ਕੁੱਟਿਆ।
ਤੁਹਾਨੂੰ ਐਡਮਿਟ ਕਿਉਂ ਕਰਵਾਇਆ ਹਸਪੀਟਲ?
ਐਡਮਿਟ ਮੇਰੇ ਫਿਰ ਬੱਚਿਆਂ ਨੇ, ਮੇਰੀ ਵਾਈਫ ਨੇ ਲਿਆਂਦਾ ਮੈਨੂੰ ਰਾਤ ਇੱਥੇ।
ਕਿੰਨੀ ਤਰੀਕ ਦੀ ਗੱਲ ਹੈ?
ਇਹ ਤੀਜੇ ਦੀ 15 ਤਰੀਕ ਦੀ ਗੱਲ ਹੈ ਜੀ। 15 ਤਰੀਕ ਰਾਤ 12, 1, 2 ਵਜੇ ਮੈਨੂੰ ਇਹਨਾਂ ਨੇ ਲਿਆ ਕੇ ਫਿਰ ਦਾਖਲ ਕਰਾਇਆ ਵਾ। ਫਿਰ ਮੇਰਾ ਜਾ ਕੇ ਬਾਥਰੂਮ ਮੇਰਾ ਬੰਦ ਹੋ ਗਿਆ ਸੀਗਾ ਆਉਣਾ ਘਰ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀਗਾ, ਦਰਦ ਬਹੁਤ ਹੁੰਦੀ ਸੀ ਮੇਰੇ, ਦਰਦ ਹੋਣ ਲੱਗ ਪਈ ਜ਼ਿਆਦਾ। ਫਿਰ ਮੈਨੂੰ ਦਾਖਲ ਕਰਵਾਇਆ ਤੇ ਫਿਰ ਮੈਂ ਹੁਣ ਐਡਮਿਟ ਹੀ ਆ।
ਤੁਹਾਡੇ ਸੱਟ ਕਿੱਥੇ ਕਿੱਥੇ?
ਮੇਰੇ ਨਾਲ 'ਚ ਸੱਟ ਆ ਜੀ, ਥੱਲੇ ਆ ਮੇਰੀ ਛਾਤੀ 'ਚ ਸੱਟ ਆ ਤੇ ਮੇਰੇ ਗਲੇ ਤੇ ਸੱਟ ਆ।
ਹੱਡੀਆਂ ਵੀ ਟੁੱਟੀ ਹੈ ਕੋਈ?
ਨਹੀਂ, ਹੱਡੀਆਂ ਦਾ ਤੇ ਰਿਪੋਰਟ ਆਉਣੀ ਬਾਕੀ ਆ। ਪਸਲੀਆਂ ਤੇ ਸੱਟ ਲੱਗੀ, ਪਸਲੀਆਂ ਫ੍ਰੈਕਚਰ ਹੋਈਆਂ ਹਲਕੀ ਹਲਕੀਆਂ ਹਲਕੀਆਂ, ਪਸਲੀਆਂ ਦੇ ਉੱਤੇ ਸੱਟ ਲੱਗੀ, ਡਾਕਟਰ ਨੇ ਦੱਸਿਆ।
ਪਿਸ਼ਾਬ ਤੁਹਾਡੇ ਦੀ ਪ੍ਰੋਬਲਮ ਆ ਰਹੀ?
ਪਿਸ਼ਾਬ ਮੇਰਾ ਰੁਕ ਗਿਆ ਸੀਗਾ, ਪਿਸ਼ਾਬ ਬਾਥਰੂਮ ਮੇਰਾ ਜਦੋਂ ਰੁਕ ਗਿਆ, ਮੇਰੇ ਪ੍ਰੈਸ਼ਰ ਬਣ ਗਿਆ ਜ਼ਿਆਦਾ, ਆਉਂਦਾ ਨਹੀਂ ਸੀਗਾ। ਫਿਰ ਮੈਨੂੰ ਦਾਖਲ ਕਰਾਇਆ ਇਹਨਾਂ ਲਿਆ ਕੇ।
ਤੁਸੀਂ ਆਪਣੇ ਉੱਚ ਅਧਿਕਾਰੀਆਂ ਦੇ ਨੂੰ ਜਿਹੜੀ ਆ ਉਹ ਜਾਣਕਾਰੀ ਦਿੱਤੀ ਇਸ ਦਾ ਵੀ ਪੁਲਿਸ ਨੇ ਮੇਰੇ ਤੇ ਦਾ ਹਮਲਾ
ਮੈਂ ਇਹਨਾਂ ਨੇ ਹਸਪੀਟਲ ਵਾਲਿਆਂ ਨੇ ਵੀ ਦੱਸ ਦਿੱਤਾ ਸੀਗਾ, ਬਾਕੀ ਖੁਦ ਮੈਂ ਜਾ ਨਹੀਂ ਸਕਿਆ ਕਿਤੇ ਵੀ। ਮੈਂ ਬਾਕੀ ਜਰੀਆ ਫੋਨ ਜਿਹੜਾ ਸੀਗਾ ਦੱਸਿਆ ਸੀਗਾ ਮਹਿਕਮੇ 'ਚ, ਉਹਨਾਂ ਨੇ ਆਪਣਾ ਦੱਸ ਕਰਦੇ ਪਏ ਕਾਰਵਾਈ ਜੋ ਵੀ ਆ। ਬਾਕੀ ਇਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਮੈਨੂੰ ਦੱਸਿਆ ਜਾਵੇ ਵੀ ਇਹਨਾਂ ਨੇ ਮੈਨੂੰ ਕਿਉਂ ਕੁੱਟਿਆ ਮਾਰਿਆ, ਮੇਰੀ ਪੱਗ ਲਾਹੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਕਿਉਂ ਕੀਤੀ ਹੈ, ਕਿਉਂ ਕਰਦੇ ਪਏ ਏਦਾਂ ਦੀ ਕਾਰਵਾਈਆਂ ਪੁਲਿਸ ਦੇ? ਮੈਨੂੰ ਨਿਆਂ ਦਵਾਇਆ ਜਾਵੇ, ਦੱਸਿਆ ਜਾਵੇ। ਮੇਰੀ ਸੁਣਵਾਈ ਨਹੀਂ ਕਿਸੇ ਨੇ ਵੀ ਕੀਤੀ। ਉਦੋਂ ਤਾਂ ਮੇਰੇ ਪਿੱਛੇ ਕੋਈ ਹਸਪੀਟਲ 'ਚ ਬੰਦਾ ਨਹੀਂ ਆਇਆ ਪੁੱਛਣ ਵਾਸਤੇ ਵੀ ਤੈਨੂੰ ਇਹ ਮਾਰ ਕੁੱਟ ਕੇ ਸੁੱਟ ਗਿਆ, ਕਿਉਂ ਸੁੱਟ ਗਿਆ। ਘੱਟੋ ਘੱਟ ਮੈਨੂੰ ਆ ਕੇ ਪੁੱਛਦੇ ਹੀ ਸਹੀ, ਮੇਰੇ ਮੁਲਾਜ਼ਮ ਭਰਾ ਸੀਗੇ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਫਤਿਹਗੜ੍ਹ ਚੂੜੀਆਂ ਥਾਣਾ ਪੈਂਦਾ ਜੀ। ਫਤਿਹਗੜ੍ਹ ਚੂੜੀਆਂ ਹਸਪੀਟਲ 'ਚ ਮੈਂ ਦਾਖਲ ਆ।
ਤੇ ਮੈਨੂੰ ਕੋਈ ਨਹੀਂ ਕਿਸੇ ਮੁਲਾਜ਼ਮ ਭਰਾ ਨੇ ਆ ਕੇ ਪੁੱਛਿਆ ਵੀ ਹਾਂ ਵੀ ਤੈਨੂੰ ਕੀ ਹੋਇਆ ਵਾ, ਕਿਉਂ ਸੱਟ ਲੱਗੀ ਆ। ਮੈਂ ਦੱਸਿਆ ਵੀ ਆ ਇਹਨਾਂ ਨੂੰ।
ਹਮਲਾ ਕਿੰਨੇ ਕੁ ਵਜੇ ਜਿਸ ਟਾਈਮ ਦੇ ਹਿਸਾਬ ਨਾਲ ਹੋਇਆ ਤੁਹਾਡੇ ਤੇ?
ਹਮਲਾ ਮੇਰੇ ਤੇ ਜੀ ਜਦੋਂ ਹੀ ਮੇਲਾ ਮੁਕਾ ਕੇ 8, 8:30 ਵਜੇ ਆਏ, ਕੋਈ 8:30 ਵਜੇ ਦਾ ਟਾਈਮ ਸੀਗਾ ਕਰੀਬ ਸ਼ਾਮ ਦਾ। ਅਸੀਂ ਘਰ ਨੂੰ ਜਾਂਦੇ ਪਏ ਸੀ ਤੇ ਜਿਹੜੇ ਆ ਕੇ ਸਾਡੇ ਨਾਲ ਲੜੇ ਆ ਇਹਨਾਂ ਨੇ ਸਾਨੂੰ, ਬਾਕੀ ਬੰਦੇ ਮੇਰੇ ਨਾਲ ਦੇ ਭੱਜ ਗਏ, ਮੈਂ ਇਕੱਲਾ ਇਹਨਾਂ ਦੇ ਮਤਲਬ ਕਾਬੂ ਆ ਗਿਆ ਤੇ ਉਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰਤਾ। ਦੱਸਣ ਦੇ ਬਾਵਜੂਦ ਹੀ ਇਹਨਾਂ ਨੇ ਮੈਨੂੰ ਬਹੁਤ ਮਾਰਿਆ ਕੁੱਟਿਆ ਧੋਇਆ, 10 20 ਅੱਧਾ ਘੰਟਾ ਘੱਟੋ ਘੱਟ ਮੇਰੇ ਨਾਲ ਲੱਗੇ ਰਹੇ ਆ।
ਇਨਸਾਫ ਬਾਰੇ ਕੀ ਕਹਿਣਾ ਚਾਹੁੰਦੇ?
ਇਨਸਾਫ ਆ ਜੀ ਮੈਨੂੰ ਮਿਲਣਾ ਚਾਹੀਦਾ, ਮੈਨੂੰ ਦੱਸਿਆ ਤੇ ਜਾਵੇ ਵੀ ਮੈਨੂੰ ਕਿਉਂ ਕੁੱਟਿਆ ਜਾ ਰਿਹਾ, ਕਿਹੜਾ ਥਰਡ ਪਰਸਨ ਇਹਦੇ ਪਿੱਛੇ ਹੈਗਾ ਵਾ। ਕੋਈ ਨਾ ਕੋਈ ਥਰਡ ਪਰਸਨ ਇਹਦੇ ਪਿੱਛੇ ਜ਼ਰੂਰ ਹੈ ਜਿਹਨੇ ਇਹਨਾਂ ਨੂੰ ਕਿਹਾ ਵਾ ਤੇ ਇਹਨਾਂ ਨੇ ਕੁੱਟਿਆ ਮਾਰਿਆ।
ਤੁਸੀਂ ਵੀ ਮੁਲਾਜ਼ਮ ਜੇ ਤੁਹਾਡੇ ਤੇ ਮੁਲਾਜ਼ਮਾਂ ਨੇ ਹਮਲਾ ਕੀਤਾ, ਹੁਣ ਕੱਲ੍ਹ ਨੂੰ ਜੇ ਉਹ ਡਿਪਾਰਟਮੈਂਟ ਉਹਨਾਂ ਤੇ ਕਾਰਵਾਈ ਨਹੀਂ ਕਰਦਾ, ਫਿਰ ਤੁਹਾਡਾ ਕੀ ਸਟੈਪ ਹੈ?
ਫਿਰ ਤੇ ਸਰ ਮੈਂ ਤਾਂ ਅੱਗੇ ਤੇ ਫਿਰ ਆਪਣੇ ਆਪਣੇ ਉੱਚ ਅਫਸਰਾਂ ਦੇ ਅਧਿਕਾਰੀਆਂ ਤੱਕ ਪਹੁੰਚ ਕਰੂੰਗਾ, ਉਹਨਾਂ ਨੂੰ ਦੱਸੂਗਾ ਜਾ ਕੇ ਵੀ ਮੇਰੇ ਨਾਲ ਹੱਡ ਬੀਤੀ ਹੋਈ ਹੈ, ਮੇਰੇ ਤੇ ਆਹ ਮੇਰੇ ਨਾਲ ਜਿਹੜੀ ਬੇਇਨਸਾਫੀ ਹੋਈ ਹੈ ਤੇ ਮੈਨੂੰ ਇਹਦਾ ਇਨਸਾਫ ਦਵਾਇਆ ਜਾਏ। ਇੱਕ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਸੁਣਵਾਈ ਨਹੀਂ ਹੋਣੀ, ਮੈਨੂੰ ਹੀ ਕੁੱਟਿਆ ਜਾ ਰਿਹਾ ਤੇ ਆਮ ਬੰਦੇ ਦਾ ਕਿੱਦਾਂ ਪ੍ਰਸ਼ਾਸਨ।
ਜੇ ਡਿਪਾਰਟਮੈਂਟ ਨਹੀਂ ਤੁਹਾਡੀ ਸਪੋਰਟ ਕਰਦਾ ਹੈ?
ਇਹ ਸਰ ਜਿੱਥੋਂ ਤੱਕ ਆਪਣਾ ਜ਼ੋਰ ਲੱਗੂਗਾ ਜੀ ਮੈਂ ਲਾਊਂਗਾ ਜੀ, ਅੱਗੇ ਤੱਕ ਜਾਊਂਗਾ, ਕੋਰਟ ਤੱਕ ਜਾਊਂਗਾ, ਕੋਰਟ 'ਚ ਜਾ ਕੇ ਪੇਸ਼ ਹੋਊਂਗਾ, ਦੱਸੂਗਾ ਸਾਰਾ ਕੁਝ, ਆਪਣਾ ਮੈਡੀਕਲ ਰਿਪੋਰਟਾਂ ਲੈ ਕੇ ਜਾਊਂਗਾ, ਜਿੱਥੋਂ ਤੱਕ ਵੀ ਮੇਰੇ ਕੋਲ ਜਾਏਗਾ ਮੈਂ ਜਾਊਂਗਾ ਜੀ ਆਪਣਾ।
ਠੀਕ ਹੈ, thank you.
ਮਿਹਰਬਾਨੀ ਸਰ।
ਇਹ ਤੁਹਾਡੇ ਹਰਦਿੰਦਰ ਸਿੰਘ ਕੀ ਲੱਗਦੇ ਨੇ?
ਹਸਬੈਂਡ ਆ ਮੇਰੇ।
ਇਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਮਲਾ ਸਰ ਮੇਰੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਸੀਗਾ। ਜਦੋਂ ਮੈਂ ਇਹਨਾਂ ਦੇ ਕੋਲ ਗਈ, ਇਹਨਾਂ ਦੀ ਹਾਲਤ ਬਹੁਤ ਮਾੜੀ ਸੀ, ਪੁਲਿਸ ਮੁਲਾਜ਼ਮ ਲਾਗੇ ਖੜੇ ਸੀਗੇ। ਇਹ ਮੇਰੇ ਕੋਲ ਜਦੋਂ ਮੈਂ ਗਈ, ਇਹਨਾਂ ਨੂੰ ਮੈਂ ਫੜਿਆ, ਇਹ ਮੇਰੇ ਸਾਹਮਣੇ ਬੇਹੋਸ਼ ਹੋ ਗਿਆ। ਮੈਂ ਕਾਫੀ ਰੌਲਾ ਪਾਇਆ, ਪਾਣੀ, ਕੋਈ ਪਾਣੀ ਦਿਓ, ਪਾਣੀ। ਕੋਈ ਗੱਡੀ ਤੇ ਜਾ ਰਿਹਾ ਸੀ ਰਸਤੇ ਵਿੱਚ, ਉਹਨੇ ਪਾਣੀ ਦਿੱਤਾ, ਮੈਂ ਇਹਨਾਂ ਦੇ ਮੂੰਹ 'ਚ ਪਾਇਆ। ਇਹ ਨਹੀਂ ਉੱਠੇ। ਕਾਫੀ ਦੇਰ ਬਾਅਦ 'ਚ ਇਹਨਾਂ ਨੂੰ ਉੱਥੋਂ ਲੱਗਾ ਆ ਤੇ ਇਹਨਾਂ ਨੂੰ ਸਾਹ ਆਇਆ। ਫਿਰ ਮੈਂ ਇਹਨਾਂ ਨੂੰ ਘਰ ਲੈ ਕੇ ਆਈ ਹਾਂ। ਜਦੋਂ ਮੈਂ ਲੈ ਕੇ ਆਈ, ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀਗੀ ਤੇ ਰਸਤੇ 'ਚ ਆਉਂਦਿਆਂ ਵੀ ਪੁਲਿਸ ਮੁਲਾਜ਼ਮ ਜਿਹੜੇ ਮਗਰ ਦੌੜੇ ਆ ਸਾਡੇ ਕਿ ਅਸੀਂ ਇਹਨਾਂ ਨੂੰ ਘਰ ਨਹੀਂ ਜਾਣ ਦੇਣਾ, ਥਾਣੇ ਲੈ ਕੇ ਜਾਣਾ ਜੇ, ਸਾਨੂੰ ਇਹਨਾਂ ਨੂੰ ਥਾਣੇ ਲੈ ਕੇ ਜਾਣ ਦਿਓ। ਪਰ ਮੈਂ ਹੱਥ ਜੋੜ ਕੇ ਉਹਨਾਂ ਨੂੰ ਕਿਹਾ ਵੀ ਮੈਂ ਸਵੇਰੇ ਲੈ ਕੇ ਥਾਣੇ ਆ ਜਾਵਾਂਗੀ, ਤੇ ਉਹ ਗੱਲ ਹੋ ਗਈ ਸਵੇਰੇ ਕਰ ਲਓ, ਪਰ ਸਾਨੂੰ ਵਾਪਸ ਜਾਣ ਦਿਓ।
ਘਰ ਤੋਂ ਕਿੰਨੀ ਕੁ ਦੂਰ ਸੀ?
ਘਰ ਤੋਂ ਕੋਈ 4-5 ਕਿੱਲੇ ਦਾ ਵਕਬਾ ਹੈ ਸਾਡਾ ਜੀ ਉੱਥੋਂ ਕਾਲਜ ਦਾ। ਤੇ ਜਦੋਂ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਸੀ, ਉਹ ਸਾਡੇ ਮਗਰ ਦੌੜੇ ਆ। ਇੱਕ ਜਾਣੇ ਨੇ ਇੱਕ ਡੰਡਾ ਮਾਰਿਆ ਇਹਨਾਂ ਦੇ ਲੱਕ ਦੇ ਵਿੱਚ। ਉਹ ਮੈंने ਉਹਨਾਂ ਨੂੰ ਉਹਦੇ ਗਾੜੀ ਹੱਥ ਜੋੜੇ, ਜਦੋਂ ਮੈਂ ਹੱਥ ਜੋੜਦਾ ਗਾੜੀ ਬਾਂਹ ਕੀਤੀ ਹੈ, ਇੱਕ ਡੰਡਾ ਮੇਰੀ ਬਾਂਹ ਦੇ ਉੱਤੇ ਵੱਜਾ ਜੇ। ਤੇ ਮੈਂ ਫਿਰ ਉਹ ਛੱਡ ਕੇ, ਸਾਡੇ ਗੁਆਂਢੀਆਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਪਿੱਛੇ ਕਰਕੇ ਵੀ ਇਹਨਾਂ ਨੂੰ ਘਰ, ਜਦੋਂ ਘਰ ਇਹਨਾਂ ਨੂੰ ਲੈ ਕੇ ਚਲੇ ਗਈ ਹਾਂ, ਘਰ ਜਾਣ ਤੋਂ ਬਾਅਦ ਮੈਂ ਇਹਨਾਂ ਨੂੰ ਮਤਲਬ ਥੋੜ੍ਹੀ ਦੇਰ ਰੱਖਿਆ, ਥੋੜ੍ਹੀ ਇਹਨਾਂ ਨੂੰ ਬਾਥਰੂਮ ਨਹੀਂ ਆ ਰਿਹਾ, ਦਰਦ ਹੁੰਦੀ ਸੀ। ਕੋਈ 12:30 ਦੇ ਕਰੀਬ ਮੈਂ ਇਹਨਾਂ ਨੂੰ ਲੈ ਕੇ ਤੇ ਹਸਪੀਟਲ ਆਈ ਹਾਂ। ਕੋਈ ਪੁਲਿਸ ਵਾਲਿਆਂ ਨੇ ਸਾਨੂੰ ਪੁੱਛਿਆ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਮਾਰਿਆ, ਇਹ ਕਿੰਨਾ ਦੀ ਹਾਲਤ ਵਿੱਚ ਆ। ਕਿਸੇ ਨੇ ਕੋਈ ਉਸ ਟਾਈਮ ਨਹੀਂ ਪੁੱਛਿਆ।
ਤੁਸੀਂ ਪੁੱਛਿਆ ਵੀ ਕਿਉਂ ਮਾਰ ਕੁਟਾਈ ਕਰ ਰਹੇ ਹੋ?
ਮੈਂ ਕਿਹਾ, ਮੈਂ ਤੁਹਾਡੇ ਗਾੜੀ ਹੱਥ ਜੋੜਦੀ, ਮੈਨੂੰ ਦੱਸੋ ਵੀ ਇਹਨਾਂ ਦਾ ਗੁਨਾਹ ਕੀ ਆ। ਕੋਈ ਗੁਨਾਹ ਨਹੀਂ ਇਹਨੇ। ਅਸੀਂ ਮੰਗ ਕਰਦੇ ਹਾਂ ਜਿੱਦਾਂ ਵੀ ਉਹ ਮੁਲਾਜ਼ਮ ਆ, ਉਹ ਵੀ ਮੁਲਾਜ਼ਮ ਆ। ਪਹਿਲੀ ਗੱਲ ਤੇ ਇਹ ਮੁਲਾਜ਼ਮ ਮੁਲਾਜ਼ਮ ਤੇ ਹਮਲਾ ਕਿਉਂ ਕਰਦਾ ਜੀ? ਮੁਲਾਜ਼ਮ ਨੇ ਹਮਲਾ ਮੁਲਾਜ਼ਮ ਤੇ ਕੀਤਾ ਆ, ਮੁਲਾਜ਼ਮ ਹੁਣ ਇਹ ਦੱਸਣ ਵੀ ਅਸੀਂ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ, ਕਿਉਂ ਕੀਤਾ, ਸਾਡਾ ਗੁਨਾਹ ਦੱਸਣ।
ਹੁਣ ਕੀ ਹਾਲਤ ਹੈ ਤੁਹਾਡੇ ਘਰ ਵਾਲੇ?
ਅਜੇ ਜਦ ਡਾਕਟਰਾਂ ਅਨੁਸਾਰ ਤੇ ਅਜੇ ਹਾਲਤ ਠੀਕ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ ਜੀ, SHO ਸਾਹਿਬ ਬੋਲਦੇ ਜੀ ਫਤਿਹਗੜ੍ਹ ਚੂੜੀਆਂ ਤੋਂ।
ਹਾਂਜੀ, ਬੋਲ ਰਹੇ ਜੀ।
ਹਾਂਜੀ ਸਰ, ਕਿਰਪਾਲ ਸਿੰਘ ਛੇਤਾ ਆਪ ਜੀ ਦੇ ਨਾਲ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ, ਬੋਲੋ ਜੀ।
ਸਰ, ਇੱਕ ਨਾ ਘਟਨਾ ਵਾਪਰੀ ਆ 15 ਤਰੀਕ ਨੂੰ। ਹਰਦਵਿੰਦਰ ਸਿੰਘ ਦਾ ਦੋਸ਼ ਹੈ ਕਿ ਮੈਨੂੰ ਪੁਲਿਸ ਨੇ ਮਾਰ ਕੁਟਾਈ ਕੀਤੀ ਆ ਫਤਿਹਗੜ੍ਹ ਚੂੜੀਆਂ ਦੀ ਰੈਪਿਡ ਜਿਹੜੇ ਰੂਰਲ ਵਾਲੇ ਨੇ ਉਹ ਤੇ ਕਾਲਾ ਅਫਗਾਨਾ ਚੌਂਕੀ ਵਾਲਿਆਂ। ਉਹ ਜੇਰੇ ਇਲਾਜ ਨੇ ਢੀਂਡਸਾ ਹਸਪੀਟਲ ਫਤਿਹਗੜ੍ਹ ਚੂੜੀਆਂ।
ਅੱਛਾ,
ਇਹਦੇ ਬਾਰੇ ਕੀ ਕਹੋਗੇ ਆਪ ਜੀ?
ਇਹਦਾ ਭਾਈ ਵੈਰੀਫਾਈ ਕਰ ਰਹੇ ਨੇ ਕੀ ਮਾਮਲਾ, ਕਰ ਲੈਂਦੇ ਕਲੀਅਰ।
ਹਾਂਜੀ।
ਮੈਂ ਕਲੀਅਰ ਕਰ ਲੈਣਾ ਭਾਜੀ ਕੀ ਮਾਮਲਾ ਸਾਰਾ। ਇੰਨਾ ਕੁ ਪਤਾ ਵਾ ਵੀ ਉਦੋਂ ਉਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਸੀ ਤੇ ਕੋਈ ਆਪਣਾ ਕਾਲੇ ਫਗਾਨੇ ਦਾ ਕੋਈ ਸਰਪੰਚ ਸੀ, ਉਹਦੇ ਨਾਲ ਇਹਨਾਂ ਦਾ ਕੋਈ ਵਿਵਾਦ ਹੋਇਆ ਸੀ ਇਹਨਾਂ ਦਾ, ਜਿਨ੍ਹਾਂ ਦਾ ਨਾਂ ਲੈਣ ਡੇ, ਤੇ ਉੱਥੇ ਵੀ ਇਹਨਾਂ ਦਾ ਜੋ ਇਹਨਾਂ ਦਾ ਡਿਸਪਿਊਟ ਹੋਇਆ ਜੀ, ਤੇ ਮੌਕੇ ਤੇ ਜਿਹੜਾ ਪੁਲਿਸ ਨੂੰ ਜਿਵੇਂ ਕਾਲ ਆਈ ਤੇ ਮੌਕੇ ਤੇ ਪੁਲਿਸ ਪਾਰਟੀ ਗਈ ਆ, ਤੇ ਇਹ ਵੀ ਸ਼ਰਾਬ ਜ਼ਿਆਦਾ ਪੀਤੀ ਸੀ ਇਹਨਾਂ ਨੇ ਬਹੁਤ ਜ਼ਿਆਦਾ।
ਜੀ।
ਤੇ ਉਹ ਹਾਂ, ਤੇ ਉਸ ਤੋਂ ਬਾਅਦ ਇਹਨਾਂ ਦੇ ਘਰਦਿਆਂ ਨੇ ਕਿਹਾ ਵੀ ਇਹਨੂੰ ਸਮਝਾਉਂਦੇ ਆ, ਕੋਈ ਗੱਲ ਨਹੀਂ, ਨਹੀਂ ਕੋਈ ਖਰਾਬੀ ਕਰਦੇ। ਤੇ ਬਸ ਇੰਨਾ ਕੁ ਮਾਮਲਾ ਤੇ ਹੈਗਾ ਮੇਰੇ ਧਿਆਨ 'ਚ, ਬਾਕੀ ਜੇ ਕੋਈ ਇਹੋ ਜਿਹੀ ਗੱਲਬਾਤ ਕਲੀਅਰ ਕਰ ਲੈਂਦੇ ਜੀ।
ਤੇ ਸਰ, ਉਹ ਹਸਪੀਟਲ ਜੇਰੇ ਇਲਾਜ ਆ, ਉਹਨਾਂ ਦੇ ਨਾਲਾਂ ਦੇ ਵਿੱਚ ਵੀ ਸੱਟ ਲੱਗੀ ਹੋਈ ਆ, ਪਸਲੀਆਂ ਦੇ ਉੱਤੇ ਵੀ ਜਿਹੜੀ ਆ ਉਹ ਸੱਟ ਲੱਗੀ ਹੋਈ ਹੈ। ਤੇ ਇਹ ਵੀ ਹੋ ਸਕਦਾ
ਕਰ ਲੈਂਦੇ ਭਾਜੀ, ਕਲੀਅਰ ਕਰ ਲੈਂਦੇ, ਕਰ ਲੈਂਦੇ, ਕਲੀਅਰ ਕਰ ਲੈਂਦੇ।
ਕਿ ਪੁਲਿਸ ਨੇ ਵੀ ਸ਼ਰਾਬ ਪੀਤੀ ਹੋਵੇ ਜਿਹੜੀ ਰਾਤ ਨੂੰ ਉਹਨੂੰ ਰੋਕਣ ਵਾਸਤੇ ਗਈ।
ਨਹੀਂ ਜੀ, ਸਵਾਲ ਹੀ ਪੈਦਾ ਨਹੀਂ ਹੁੰਦਾ ਜੀ।
ਠੀਕ ਹੈ
ਬੜੇ ਵਧੀਆ ਕਰਮਚਾਰੀ ਸੀ ਜਿਹੜੇ ਉਦੋਂ ਡਿਊਟੀ ਤੇ ਸੀ ਤਾਇਨਾਤ, ਕੋਈ ਚੱਕਰ ਨਹੀਂ ਇੱਦਾਂ ਦਾ। ਇਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ। ਇੱਕ ਕਾਲੇ ਅਫਗਾਨੇ ਦਾ ਸਰਪੰਚ ਸੀ, ਉਹਨਾਂ ਨੇ ਵੀ ਇਹ ਸ਼ਰਾਬ ਪੀ ਕੇ ਆਪਸ 'ਚ ਪਹਿਲਾਂ ਉਲਝੇ ਉਲਝੇ ਆ ਕਾਫੀ ਟਾਈਮ, ਤੇ ਉੱਥੇ ਇਹਨਾਂ ਦਾ ਹੋ ਸਕਦਾ ਕੋਈ ਇਹਨਾਂ ਤਕਰਾਰਬਾਜ਼ੀ ਹੋਈ ਹੋਵੇ। ਬਾਅਦ 'ਚ ਪੁਲਿਸ ਪਾਰਟੀ ਗਈ, ਪੁਲਿਸ ਪਾਰਟੀ ਪਹਿਲਾਂ ਤੇ ਇਹ ਆ ਵੀ ਇਹਨਾਂ ਦਾ ਮੈਡੀਕਲ ਕਰਾਉਣ ਲੱਗੀ ਸੀ ਸ਼ਰਾਬ ਪੀਤੀ ਦਾ, ਪਰ ਗੱਲ ਇਹ ਹੋਈ ਕਿ ਉਹਨਾਂ ਦੇ ਫੈਮਿਲੀ ਮੈਂਬਰਾਂ ਨੇ ਕਿਹਾ ਵੀ ਚਲੋ ਛੱਡੋ ਪਰੇ, ਤੁਹਾਡਾ ਮੁਲਾਜ਼ਮ ਆ, ਅਸੀਂ ਸਮਝਾਉਂਦੇ ਹਾਂ, ਅੱਗੇ ਤੋਂ ਗਲਤੀ ਨਹੀਂ ਕਰਦਾ।
ਜੀ।
ਤੇ ਬਸ ਇੰਨੀ ਗੱਲਬਾਤ ਹੋਈ ਜੀ, ਬਾਕੀ ਕਲੀਅਰ ਕਰ ਲੈਂਦੇ ਕੀ ਮਾਮਲਾ ਸਾਰਾ।
ਠੀਕ ਹੈ, thank you sir.